ਚਰਨਜੀਤ ਸਿੰਘ ਬੱਤਰਾ, ਪ੍ਰਧਾਨ, ਫਰੂਟ ਐਂਡ ਵੈਜੀਟੇਬਲ ਐਸੋਸੀਏਸ਼ਨ। ਅੱਜ ਅਸੀਂ 26 ਜਨਵਰੀ ਦਾ ਪ੍ਰੋਗਰਾਮ ਮਨਾਇਆ, ਕਿਉਂਕਿ ਇਹ ਜ਼ਰੂਰੀ ਸੀ ਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਮਨਾ ਰਹੇ ਹਾਂ। ਇੱਕ ਕੋਈ ਘਟਨਾ ਹੋ ਗਈ ਸੀ ਸਾਡੇ ਮੈਂਬਰ ਨਾਲ, ਇਸ ਕਰਕੇ ਥੋੜ੍ਹਾ ਇਹ ਪ੍ਰੋਗਰਾਮ ਜਿਹੜਾ ਅਸੀਂ ਪਿਛਲੇ ਸਾਲ ਤਰ੍ਹਾਂ ਨਹੀਂ ਮਨਾ ਸਕੇ, ਥੋੜ੍ਹਾ ਲਿਮਟ 'ਚ ਹੀ ਕੀਤਾ। ਤੇ ਮਹਾਰਾਜ ਮਿਹਰ ਕਰੇ, ਸਾਰੇ ਮੈਂਬਰ ਤੇ ਬਾਬਾ ਦੀਪ ਸਿੰਘ ਮਿਹਰ ਭਰਿਆ ਹੱਥ ਰੱਖੇ ਤੇ ਅੱਗੋਂ ਅਸੀਂ ਇਹ ਪ੍ਰੋਗਰਾਮ ਜਿਹੜਾ ਇਸ ਤੋਂ ਵੀ ਵਧੀਆ ਮਨਾਵਾਂਗੇ।
ਵੱਲਾ ਮੰਡੀ 'ਚ ਕਿੰਨੀ ਦੇਰ ਤੋਂ ਜਿਹੜੀ ਹੈ ਝੰਡੇ ਦੀ ਰਸਮ?
ਇਹ ਜੇ ਮੈਂ ਕਰਾਂ ਤੇ ਇਹ ਕੋਈ 5-6 ਦਾ ਕਹਿ ਲਓ, ਜਦੋਂ ਮੰਡੀ ਹਾਲਗੇਟ ਸੀ ਉਦੋਂ ਦਾ ਹੀ ਅਸੀਂ ਮਨਾ ਰਹੇ ਹਾਂ ਤੇ 2004 ਤੋਂ 21-22 ਸਾਲ ਤੇ ਵੱਲਾ ਮੰਡੀ 'ਚ ਵੀ ਹੋ ਗਏ ਇਸ ਪ੍ਰੋਗਰਾਮ ਨੂੰ ਮਨਾਉਂਦੇ ਆ। ਮੇਰੇ ਤੋਂ ਪਹਿਲੇ ਪ੍ਰਧਾਨ ਵੀ ਮਨਾਉਂਦੇ ਰਹੇ ਤੇ 6 ਸਾਲ ਮੈਨੂੰ ਵੀ ਹੋ ਗਏ, ਅਸੀਂ ਵੀ ਇਹ ਮਨਾ ਰਹੇ ਹਾਂ।
ਮੰਡੀ ਦੇ ਜਿਹੜੇ ਵਿਕਾਸ ਕਾਰਜ ਆ ਤੁਹਾਡੇ ਵੱਲੋਂ ਜਿਹੜੇ, ਉਹ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ 'ਚ ਕੀਤੇ?
ਉਹ ਫਿਰ ਆਉਣ ਵਾਲੇ ਟਾਈਮ 'ਚ ਕੋਈ ਪ੍ਰੈਸ ਕਾਨਫਰੰਸ ਕਰਾਂਗੇ ਤੇ ਤੁਹਾਨੂੰ ਦੱਸਾਂਗੇ। ਅੱਜ ਦਾ ਦਿਨ 'ਚ ਇੰਨਾ ਹੀ ਠੀਕ ਹੈ। 26 ਜਨਵਰੀ ਤੇ ਬਾਬੇ ਦੀਪ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਹਰਬੀਰ ਸਿੰਘ ਬਿੱਲਾ ਨਿਜ਼ਾਮਪੁਰ, ਪ੍ਰੈਸ ਸਕੱਤਰ, ਅੰਮ੍ਰਿਤਸਰ ਫਰੂਟ ਐਂਡ ਵੈਜੀਟੇਬਲ merchant association. ਅੱਜ ਦਾ ਦਿਨ ਜਿਹੜਾ ਅਸੀਂ ਕੋਈ ਪੁਰਾਣੀ ਮੰਡੀ ਦੇ ਸਾਡੇ ਹੋ ਸਕਦਾ ਮੇਰੇ ਜੰਮਣ ਤੋਂ ਪਹਿਲਾਂ ਹੀ ਮਨਾਉਂਦੇ ਹੋਣੇ ਸਾਡੇ ਵੱਡੇ। ਇਹ ਜਿਹੜਾ ਇਹ ਸ਼ਹੀਦਾਂ ਦੇ ਸਾਨੂੰ ਆਪੋ ਆਪਣੀਆਂ ਜਾਨਾਂ ਵਾਰ ਕੇ ਹਿੰਦੁਸਤਾਨ ਦੇ ਜਿਹੜੇ ਆਜ਼ਾਦੀ ਘੁਲਾਟੀ ਉਹਨਾਂ ਲੈ ਕੇ ਦਿੱਤਾ ਔਰ ਸ਼ੁਰੂ ਤੋਂ ਹੀ ਅਸੀਂ ਇਹ ਮਨਾਉਂਦੇ ਹਾਂ। ਉਹ ਸਾਰੀ ਐਸੋਸੀਏਸ਼ਨ ਵੱਲੋਂ, ਸਾਰੇ ਭਰਾਵਾਂ ਵੱਲੋਂ, ਜਿਹੜੇ ਜਿਹੜੇ ਮੰਡੀ 'ਚ ਕੰਮ ਕਰਦੇ ਉਹ ਸਾਰੇ ਇਕੱਠੇ ਹੋ ਕੇ ਅੱਜ ਦਾ ਦਿਨ 15 ਅਗਸਤ ਤੇ 26 ਜਨਵਰੀ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ। ਅੱਜ ਦਾ ਦਿਨ ਤੇ ਇਸ ਕਰਕੇ ਵੀ ਖਾਸ ਹੈ ਕਿ ਬਾਬਾ ਦੀਪ ਸਿੰਘ ਦਾ ਜਨਮ ਦਿਨ ਆ। ਸੋ ਸਾਰੇ ਤੁਹਾਡੇ ਸਮੇਤ ਆਏ ਹੋਏ ਜਿੰਨੇ ਵੀ ਭਰਾ ਭਾਈ ਐਸੋਸੀਏਸ਼ਨ ਦੇ ਮੈਂਬਰ ਜਿਹੜਾ ਜਿਹੜਾ ਵੀ ਇੱਥੇ ਆਏ ਆ, ਪੰਜਾਬ ਪੁਲਿਸ ਦੇ ਮੈਂਬਰ ਭੈਣਾਂ ਭਰਾਵਾਂ ਸਾਡੇ, ਉਹਨਾਂ ਨੂੰ ਵੀ ਅਸੀਂ ਲੱਖ ਲੱਖ ਵਧਾਈ ਦਿੰਦੇ, ਪ੍ਰੈਸ ਵਾਲਿਆਂ ਨੂੰ ਵੀ ਇਸ ਦਿਨ ਦੀ ਤੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਆ ਤੇ ਮਾਲਕ ਚੜ੍ਹਦੀਆਂ ਕਲਾ ਰੱਖੇ, ਇਹ ਤੋਂ ਵੱਧ ਅਸੀਂ ਅਗਲੀ ਵਾਰ ਨੂੰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।